ਉਹ ਘੜੀ ਆ ਹੀ ਗਈ ਜਿਹਦਾ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਐਮਾਜ਼ੋਨ ਤੋਂ ਮੰਗਾਈ ਸੀ ਨਾ, ਤਾਂ ਕਰਕੇ। ਸੁਣਦਾ ਹਾਰਨ ਕੈਨੇਡਾ ਵਾਲਿਓ। india, Pakistan, ਆਪਾਂ ਇਹੋ ਜਿਹੇ ਮੁਲਕਾਂ 'ਚ ਰਹਿੰਦੇ ਹਾਂ ਜਿੱਥੇ ਲਾਈਟ ਗਈ ਤਾਂ ਆਪਾਂ ਐਂ ਕਹਿ ਦਿੰਦੇ ਹਾਂ, ਤੂੰ ਪੱਕਾ ਝੂਠ ਮਾਰਿਆ ਹੋਣਾ। ਜਦੋਂ ਕਿ ਰਿਸ਼ਤੇਦਾਰ ਘਰੇ ਆ ਜਾਂਦਾ ਨਾ, ਪਰ ਤੈਅ ਗੱਲ ਆ, ਉਦੋਂ ਲਾਈਟ ਜਾਣੀ ਜਾਣੀ ਹੁੰਦੀ ਹੈ। Pakistan ਦੇ ਕਈ ਲੋਕ ਤਾਂ ਐਡੇ ਜੱਬਲ ਆ ਨਾ, ਐਡੇ ਜੱਬਲ ਆ, ਗੱਲਾਂ ਹੀ ਛੱਡ ਦਿਓ। ਅਖੇ ਜੀ india ਚੰਦ 'ਤੇ ਪਹੁੰਚ ਗਿਆ, Pakistan ਵਾਲਿਆਂ ਦੇ ਲੈ ਝੰਡੇ 'ਚ ਹੀ ਸਾਡੇ ਚੰਦ ਆ। ਇਹਨਾਂ ਦੀ ਸੋਚ ਵੇਖੋ ਤੁਸੀਂ, ਆਪਣਾ ਭਰਾ ਸਿੱਖ ਲਾਹੌਰ ਦੇ ਵਿੱਚ ਨਾ ਲੰਗਰ ਛਕਾ ਰਿਹਾ ਸੀ ਰੋਜੇ ਵਾਲੇ ਦਿਨ ਮੁਸਲਮਾਨ ਭਰਾਵਾਂ ਨੂੰ, ਤੇ ਥੱਲੇ ਲੋਕ ਕਮੈਂਟ ਕਰੀ ਜਾਣ ਅਖੇ ਜਿਹਨੂੰ ਧਰਮ ਸਾਡਾ ਅਪਣਾ ਲੈਣਾ ਚਾਹੀਦਾ। ਵਾਹ ਯਾਰ, ਕਿਆ ਸੋਚ ਆ ਤੁਹਾਡੀ। ਜਦੋਂ Khan ਸਾਹਿਬ ਨੇ ਫੋਟੋ ਪਾਈ ਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਤਾਂ ਥੱਲੇ ਲੋਕ ਕਮੈਂਟ ਪਤਾ ਕੀ ਕਰੀ ਜਾਂਦੇ ਸੀ? ਅਖੇ ਜੀ Khan ਸਾਹਿਬ ਦੀ ਆਈਡੀ ਹੈਕ ਹੋ ਗਈ। ਦੇਖੋ ਯਾਰ, ਜਾਤਾਂ ਪਾਤਾਂ ਤਾਂ ਬੰਦਿਆਂ ਨੇ ਬਣਾਈਆਂ ਯਾਰ, ਉੱਤੋਂ ਕਿਹੜੀਆਂ ਜਾਤਾਂ ਪਾਤਾਂ ਹੁੰਦੀਆਂ। ਇੱਕ ਜੱਬਲ ਇਹਨਾਂ ਦਾ ਐਂਕਰ ਆ, ਉਹ ਵੀ ਜੱਬਲ ਵੇਖ ਲਓ। ਜੱਬਲ ਪਤਾ ਕਿਉਂ ਆਣਾ ਮੈਂ? ਗੋਲਡ ਮੈਡਲ ਨੂੰ ਨਾ ਐਂ ਆਖੀ ਜਾਵੇ ਜਿਹੜਾ ਜਿੱਤ ਕੇ ਲਿਆਇਆ ਇਹਨਾਂ ਦਾ ਖਿਡਾਰੀ, ਅਖੇ ਜੀ ਇਹ ਤਾਂ ਵੈਲਿਊ ਹੀ ਕੋਈ ਨਹੀਂ, ਇਹ ਮਾਰਕੀਟ 'ਚ ਵੇਚਣ ਜਾਊਗਾ ਤਾਂ ਰੁਪਈਆ ਨਹੀਂ ਵੱਟਿਆ ਜਾਣਾ। ਉਹ ਬੇਵਕੂਫਾ, ਇਹ ਵੇਚਣ ਵਾਸਤੇ ਨਹੀਂ ਹੁੰਦਾ ਗਾ, ਇਹ ਰੁਤਬਾ ਤੁਹਾਡਾ, ਕੀ ਕੁਛ ਪ੍ਰਾਪਤੀ ਹੈ ਤੁਹਾਡੀ ਇਹ। ਬਾਕੀ ਦੋਸਤੋ, ਹੱਸਦੇ ਰਹੋ, ਵਸਦੇ ਰਹੋ, ਸਿਰਾਂ ਦੇ ਵਿੱਚ ਤੇਲ ਝੱਸਦੇ ਰਹੋ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਮੈਂ ਕਿਤੇ ਬੱਦਲ ਹੀ ਫਿਰ ਲਸ਼ਕੀ ਜਾਂਦੇ ਆ। ਰਾਤ ਮੀਂਹ ਆਇਆ ਸੀ ਤੇ ਮੀਂਹ ਤੋਂ ਬਾਅਦ ਹਾਲਾਤ ਤੁਹਾਨੂੰ ਪਤਾ ਹੀ ਹੁੰਦਾ ਵੀ ਕਿੰਨੀ ਜ਼ਿਆਦਾ ਹੁਮਸ ਹੋ ਜਾਂਦੀ। ਓਏ ਹੋਏ ਹੋਏ, ਸਿੱਧਾ ਨਾ ਹੁਣ ਜਿਵੇਂ ਝੋਨਾ ਹੈ ਤੇ ਝੋਨੇ ਦਾ ਜਿਹੜਾ ਪਾਣੀ ਹੈ ਉਹਦਾ ਸੇਕ ਸਿੱਧਾ ਮੂੰਹ 'ਤੇ ਪੈਂਦਾ, ਸ਼ੀਸ਼ੇ ਦਾ ਕੰਮ ਹੀ ਕਰਦਾ ਇਹ ਸੂਰਜ ਵਿੱਚ ਪੈਂਦਾ ਹੋਵੇ ਇਹਦੇ। ਆਵੇ ਹੁਣ ਹੋਇਆ ਤਾਂ ਖਰਾ ਆਫਟਰਨੂਨ ਹੀ ਪਿਆ, ਆਹ ਦੇਖੋ। ਪਰ ਐਂ ਆ ਵੀ ਚਲੋ ਮੀਂਹ ਨਾਲ ਝੋਨੇ ਨੂੰ ਰਾਹਤ ਜ਼ਰੂਰ ਹੈ, ਇਹ ਗੱਲ ਜ਼ਰੂਰ ਹੈ। ਤੇ ਕੱਲ੍ਹ ਆਏ ਸੀ ਭੈਣ ਵਰਗੇ ਰੱਖੜੀ ਕਰਕੇ, ਤੇ ਪਿਰਤਿਆਈ ਗੱਲ ਹੈ ਇਹ, ਜਦੋਂ ਕੋਈ ਤੁਹਾਡੇ ਘਰ ਰਿਸ਼ਤੇਦਾਰ ਆਉਂਦਾ ਨਾ, ਉਹ ਭਾਵੇਂ ਨਾ ਹੋਵੇ, ਲਾਈਟ ਜਾਂਦੀ ਜਾਂਦੀ ਹੈ। ਉਹੀ ਗੱਲ, ਉੱਧਰੋਂ ਤਾਂ ਹੁਮਸ ਹੋਈ ਪਈ, ਉੱਧਰੋਂ ਲਾਈਟ ਜਾ ਵੜੀ। ਅੱਛਾ, ਇੱਕ ਗੱਲ ਤੁਸੀਂ ਹੋਰ ਵੇਖੋ, ਮਤਲਬ ਮੀਂਹ ਆ ਕੇ ਹਟ ਗਿਆ ਸੀਗਾ, ਕਾਫੀ ਟਾਈਮ ਦਾ ਹਟਿਆ ਸੀ, ਕੋਈ ਹਨੇਰੀ ਨਹੀਂ ਆਈ ਗੀ। ਇੱਕ ਤਾਂ ਮੰਨ ਲਈਏ ਨਾ ਆਪਾਂ ਹਨੇਰੀ ਆਈ ਹੈ, ਤੇ ਜਿਹੜੇ ਇਹਨਾਂ ਦੇ ਨੰਬਰ ਹੈ ਬਿਜਲੀ ਘਰ ਦੇ ਉਹ ਬੰਦ ਬਈ। ਫਿਰ ਸ਼ੁਕਰ ਹੈ ਬਾਬਾ ਜੀ ਥੋੜ੍ਹੇ ਟਾਈਮ ਬਾਅਦ ਆ ਗਈ, ਤੇ ਫਿਰ ਮਾੜਾ ਮੋਟਾ ਮੀਂਹ ਪੈਣ ਲੱਗ ਗਿਆ। ਫਿਰ ਐਂ ਡਰ ਲੱਗਣ ਲੱਗ ਗਿਆ ਵੀ ਹਨੇਰੀ ਨਾ ਆ ਜੇ। ਡਰਦੇ ਡਰਾਉਂਦੇ ਰਾਤ ਨਿਕਲ ਹੀ ਗਈ। ਚਲੋ ਇਹ ਵੀ ਜ਼ਿੰਦਗੀ ਦਾ ਹਿੱਸਾ ਹੈ। ਅੱਜ ਮੈਂ ਗੱਲ ਸੁਣੀ ਜਾਂਦਾ ਸੀ, ਉਹ ਆਖੀ ਜਾਂਦੇ ਸੀ, ਗੱਲ ਵੀ ਸੱਚੀ ਹੈ ਇਹ। ਆਪਾਂ ਉਸ ਮੁਲਕ 'ਚ ਰਹਿੰਦੇ ਹਾਂ, Pakistan ਆ ਭਾਵੇਂ india, ਜਿੱਥੇ ਲਾਈਟ ਜਾ ਵੜੇ ਨਾ ਆਪਾਂ ਕਹਿ ਦਿੰਦੇ ਲੈ ਤੂੰ ਝੂਠ ਮਾਰਿਆ ਸੀ, ਜੇ ਅੱਜ ਕਹਿ ਦਿੰਦੇ ਲੈ ਮੈਂ ਸੱਚ ਬੋਲਿਆ ਸੀ। ਸੱਚੀ ਗੱਲ ਹੈ ਨਾ ਇਹ? ਜਿਵੇਂ ਰੀਲਾਂ ਤਾਂ ਹੀ ਬਣ ਜਾਂਦੀਆਂ, ਜਿਵੇਂ ਤੁਹਾਨੂੰ ਦੱਸਦਾ ਰੀਲ ਦੀ ਗੱਲ ਵੀ। ਦੋਸਤੋ, ਉਹ ਵਕਤ ਆ ਹੀ ਗਿਆ ਉਹ ਘੜੀ ਆ ਹੀ ਗਈ ਜਿਹਦਾ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਐਮਾਜ਼ੋਨ ਤੋਂ ਮੰਗਾਈ ਸੀ ਨਾ, ਤਾਂ ਕਰਕੇ ਮਗਰ ਹਾਸੀ ਵਾਲਾ ਲਾ ਦਿੰਦੇ ਆ, ਐਂ ਚੱਲ ਜਾਂਦੀਆਂ ਰੀਲਾਂ। ਲੋਕਾਂ ਦੇ ਦਿਮਾਗ ਭਰੇ ਤੋਂ ਭਰੇ ਪਏ ਆ, ਗੱਲਾਂ ਹੀ ਛੱਡ ਦਿਓ। ਬਾਕੀ ਦੋਸਤੋ, ਕੱਲ੍ਹ ਵਾਲੀ video ਤੁਹਾਨੂੰ ਪਸੰਦ ਆ ਰਹੀ ਹੈ, ਮੈਂ ਕਮੈਂਟ ਪੜ੍ਹੇ ਆ, ਬੜੇ ਵਧੀਆ ਕਮੈਂਟ ਆ। ਲੋਕ imrankhan ਨੂੰ ਵਾਕਈ ਬਹੁਤ ਪਿਆਰ ਕਰਦੇ ਆ, ਜਿਵੇਂ ਮੈਂ ਸੋਚਿਆ ਸੀਗਾ। ਮੇਰੇ ਹਿਸਾਬ ਨਾਲ ਉਹ ਇਸ ਟਾਈਮ ਅਟਕ ਜੇਲ੍ਹ 'ਚ ਬੰਦ ਹੈ। ਤੁਸੀਂ ਐਂ ਵੇਖ ਲਓ ਵੀ ਕੱਲ੍ਹ ਪੂਰੀਆਂ ਗੱਲਾਂ ਮੈਂ ਨਹੀਂ ਕਰ ਸਕਿਆ ਕਿਉਂਕਿ ਰਿਸ਼ਤੇਦਾਰ ਆਏ ਹੋਏ ਸੀ, ਬਿਜ਼ੀ ਸੀ, ਇੱਕ video ਵੱਡੀ ਹੋ ਜਾਣੀ ਸੀ। ਤੇ ਮੈਂ ਕਿਹਾ ਕਿਸੇ ਟਾਈਮ ਨਾ ਵਿਹਲੇ ਟਾਈਮ ਆਪਾਂ imrankhan 'ਤੇ ਗੱਲਾਂ ਬਾਤਾਂ ਕਰਾਂਗੇ ਸਾਰੀਆਂ। ਤੇ ਇਹ ਤੁਸੀਂ ਐਂ ਵੇਖ ਲਓ ਵੀ ਬੰਦੇ 'ਤੇ ਮੈਨੂੰ ਲੱਗਦਾ 2 ਕਿ 3 ਵਾਰੀ ਤਾਂ ਹਮਲੇ ਹੋਏ ਵੇ ਆ ਜਾਨਲੇਵਾ। ਇੱਕ ਵਾਰੀ ਤਾਂ ਵਿਚਾਰੇ ਦੇ ਪੈਰ 'ਚ ਵੱਜੀ ਸੀ, ਪਰ ਉਦੋਂ ਬਚ ਗਿਆ ਸੀ। ਉਦੋਂ ਵੀ ਨਾ ਕਿਤੇ ਮਤਲਬ ਰੋਡ ਸ਼ੋਅ 'ਤੇ ਸੀਗਾ, ਤੇ ਇਹਨਾਂ ਦੇ ਰੋਡ ਸ਼ੋਅ ਨਾ ਆਪਣੇ ਵਾਂਗੂ ਕਾਰਾਂ ਕੂਰਾਂ 'ਤੇ ਘੱਟ ਕਰਦੇ ਆ, ਵੱਡੇ ਵੱਡੇ ਟਰੱਕਾਂ 'ਤੇ ਕਰਦੇ ਆ। ਤੇ imrankhan ਨੂੰ ਇੰਨਾ ਜ਼ਿਆਦਾ ਮਤਲਬ ਹੈਗਾ ਨਾ ਥ੍ਰੈਟ ਵੀ ਜਦੋਂ ਕਿਤੇ ਜਾਂਦਾ ਤਰੀਕ 'ਤੇ, ਹੁਣ ਤਾਂ ਚਲੋ ਵਿਚਾਰਾ ਜੇਲ੍ਹ 'ਚ ਹੈ, ਜਦੋਂ ਤਰੀਕ 'ਤੇ ਜਾਂਦਾ ਨਾ ਬਾਈ, ਮਤਲਬ ਆਸੇ ਪਾਸੇ ਦੇ ਨਾਲ ਬਾਡੀਗਾਰਡ ਖੜ੍ਹਦੇ ਖੜ੍ਹਦੇ ਆ, ਤੇ ਅੱਗੇ ਵੀ ਸ਼ੀਸ਼ੇ ਦੇ ਉੱਤੇ ਵੀ ਬੁਲਟ ਪ੍ਰੂਫ ਨਹੀਂ ਹੁੰਦੀ ਉਹ ਟਿੱਚ ਜਿਹੀ ਖੋਲ੍ਹ ਕੇ ਪਰਦਾ ਜਿਹਾ, ਉਹ ਲਾ ਕੇ ਲੈ ਕੇ ਜਾਂਦੇ ਆ। ਪਲੱਸ ਜਦੋਂ ਗੱਡੀ 'ਚ ਉਤਰਦਾ ਉਹ, ਉਹਦੇ ਸਿਰ ਦੇ ਉੱਤੇ ਪੂਰਾ ਕਵਰ ਕਰਕੇ ਟੋਪਾ ਚੜ੍ਹਾ ਕੇ ਆਸੇ ਪਾਸੇ ਪੂਰਾ ਕਵਰ ਕਰਕੇ ਜਿਹੜੀ ਬੁਲਟ ਪ੍ਰੂਫ ਹੁੰਦੀਆਂ ਉਹ ਪਰਦੇ ਜਿਹੇ ਉਹਨਾਂ ਨਾਲ, ਤੇ ਸਿਰ ਦੇ ਉੱਤੇ ਇੱਕ ਛਤਰੀ ਬੁਲਟ ਪ੍ਰੂਫ ਲਾ ਕੇ ਫਿਰ ਲੈ ਕੇ ਜਾਂਦੇ ਆ। ਦੇਖ ਲਓ ਤੁਸੀਂ, ਇੰਨਾ ਜ਼ਿਆਦਾ ਬਸ ਇਹਨਾਂ ਦੇ ਤਾਂ ਹੀ ਹੁੰਦਾ। ਤੁਸੀਂ ਕਿੰਨੇ ਇਹਨਾਂ ਦੇ ਜਿਹੜੇ ਹੈਗੇ ਆ ਪ੍ਰਾਈਮ ਮਿਨਿਸਟਰ ਵੇਖੇ ਆ ਜਿਹੜੇ ਨਹੀਂ ਰਹੇ ਅੱਜ, ਚੰਗੇ ਵੀ ਸੀਗੇ। ਤੇ ਇਹ ਤਾਂ ਖੈਰ ਵਾਕਈ ਬੰਦਾ ਬਹੁਤ ਚੰਗਾ ਯਾਰ, ਜਿੰਨਾ ਵੀ ਕਹਿ ਦਈਏ ਬਹੁਤ ਜ਼ਿਆਦਾ। ਇਹ ਬੰਦੇ ਨੇ ਨਾ ਟਿਕਟੋਕ 'ਤੇ ਆਪਦਾ ਅਕਾਊਂਟ ਬਣਾਇਆ ਸੀਗਾ, ਤੇ ਉਹ 24 ਘੰਟਿਆਂ ਦੇ ਵਿੱਚ ਵਿੱਚ ਆਪਦੇ ਉਹਨੇ ਸਾਰੇ ਰਿਕਾਰਡ ਤੋੜਤੇ ਸੀ। ਬਹੁਤ ਲੋਕ ਇਹਨੂੰ like ਕਰਦੇ, ਜਿੰਨਾ ਵੀ ਕਹਿ ਦਈਏ, ਗਰੀਬ ਤੋਂ ਗਰੀਬ ਬੰਦਾ। ਇੱਕ ਮੈਂ ਅੱਜ video ਵੇਖੀ ਜਾਂਦਾ ਸੀ imrankhan ਦੀ, ਇੱਕ ਬੰਦਾ ਨਾ ਮਤਲਬ ਉਹ ਕਰਦਾ ਫਿਰਦਾ ਹੁੰਦਾ ਐਕਸਪੈਰੀਮੈਂਟ ਜਿਹਾ, ਇੱਕ ਹੱਥ ਪੈਸੇ ਫੜ ਲੈਂਦਾ, ਪੈਸੇ ਵੀ ਐ ਨਹੀਂ ਵੀ 400-500 ਵਾਹਵਾ ਸੀ ਮੈਨੂੰ ਲੱਗਦਾ ਪੈਸਾ ਦੇ ਕੋਲ ਹੋਊਗਾ ਵੀ 4-5 ਹਜ਼ਾਰ ਤਾਂ। ਇੱਕ ਪਾਸੇ imrankhan ਦੀ ਫੋਟੋ, ਤਕਰੀਬਨ ਸਾਰੇ ਬੰਦੇ ਫੋਟੋ ਫੜਦੇ ਆ। ਇਹ ਨਾ ਜਿਵੇਂ ਮਰਜ਼ੀ ਹੈ pakistan ਵਾਲੇ, ਠੀਕ ਹੈ, ਸੂਹ ਘੱਟ ਆ ਕਈ ਜਣਿਆਂ ਨੂੰ, ਜਿਹੜੇ ਪੜ੍ਹੇ ਲਿਖੇ ਉਹ ਤਾਂ ਵਾਕਈ ਪੜ੍ਹੇ ਲਿਖੇ ਆ, ਪਰ ਪਿਆਰ ਦਿਲੋਂ ਕਰਦੇ ਆ ਤੇ ਬੰਦੇ ਦੀ ਨਾ ਮਹਿਮਾਨ ਨਵਾਜੀ ਸਿਰਾ ਕਰਦੇ ਸੀ, ਇਹ ਤੁਹਾਨੂੰ ਵੀ ਪਤਾ। ਅੱਛਾ ਹੁਣ ਇਹ ਪਤਾ ਚਵਲ ਕਾਹਤੋਂ ਹੈ, ਜੱਬਲ ਕਾਹਤੋਂ, ਤੁਹਾਨੂੰ ਦੱਸਦਾ ਮੈਂ। ਅੱਜ ਇੱਕ video ਆਈ ਜਾਵੇ, ਆਪਣੇ ਨਦੀਮ ਨੇ ਮੈਡਲ ਨਹੀਂ ਜਿੱਤਿਆ ਹੈਗਾ, ਤੇ ਇੱਕ ਬੰਦਾ ਬੋਲੀ ਜਾਵੇ ਅਖੇ ਜੀ ਜਿਹੜਾ ਇਹਨੇ ਮੈਡਲ ਜਿੱਤਿਆ ਗੋਲਡ ਮੈਡਲ, ਇਹਦੀ ਕੋਈ ਮਤਲਬ ਕੀਮਤ ਹੀ ਹੈ ਨਹੀਂ ਇਹਦੀ। ਵੇਖ ਲਓ ਤੁਸੀਂ, ਮੈਂ ਦੇਖਣ ਲੱਗ ਗਿਆ ਬਈ ਆਹ ਜੀ ਇਹਦੇ ਵਿੱਚ 96% ਚਾਂਦੀ ਲੱਗੀ ਹੈ ਤੇ 4% ਲੱਗਿਆ ਸਿਉਣਾ। ਤੇ ਜੇ ਇਹਨੂੰ ਮਾਰਕੀਟ ਦੇ ਵਿੱਚ ਵੇਚੂਗਾ ਨਾ ਕੋਈ, ਆਖੇ ਵਿਕੂਗਾ ਜੀ ਇਹ 700-800 ਕਿ 900 ਡਾਲਰ ਦਾ। ਦੇਖ ਲਓ ਦਿਮਾਗ ਤੁਸੀਂ ਇਹਨਾਂ ਦੇ। ਉਹ ਬੇਵਕੂਫਾ, ਐਂ ਤਾਂ ਨਹੀਂ ਵੀ ਗੋਲਡ ਮੈਡਲ ਆ ਤਾਂ ਵੀ ਉਹ ਤੁਹਾਨੂੰ ਕੋਈ ਕੁਆਂਟਲ ਸਿਉਣਾ ਦੇ ਦੇਣਗੇ।
ਗੋਲਡ ਮੈਡਲ ਦਾ ਮਤਲਬ ਹੈ ਵੀ ਬੰਦੇ ਨੇ ਤੁਹਾਡੇ ਵਾਸਤੇ ਕੁਛ ਕਰਿਆ ਹੈ, ਇੱਕ ਬੰਦੇ ਦੀ ਪਹਿਚਾਣ ਹੈ, ਇੱਕ ਜਿੱਤ ਦਾ ਅਹਿਸਾਸ ਹੈ। ਇਹ ਮੁੱਲ ਨਹੀਂ ਮਿਲਦੇ ਹੁੰਦੇ, ਐਂ ਤਾਂ ਹਰੇਕ ਹੀ ਬਣਾ ਲੇ। ਤੁਹਾਡੇ ਦੇਸ਼ ਦਾ ਨਾਂ ਬੰਦੇ ਨੇ 32 ਕਿ 40 ਸਾਲਾਂ ਬਾਅਦ ਚਮਕਾਇਆ, ਤੁਸੀਂ ਉਹੀ ਜਵਲੀਆਂ ਮਾਰੀ ਜਾਂਦੇ ਹੋ। ਗੋਲਡ ਮੈਡਲ ਦੀ ਤੁਲਨਾ ਤੂੰ ਆਮ ਕਿਵੇਂ ਕਰ ਲੇਂਗਾ, ਜਾ ਯਾਰ। ਅਤੇ ਅੱਛਾ ਇੱਕ ਗੱਲ ਹੋਰ ਆ, ਉਹ ਕਹਿੰਦਾ ਵੀ ਸਾਡੇ ਇਹ 2-2.5 ਲੱਖ ਦਾ ਹੈ। ਚੱਲ ਯਾਰ, ਵੈਸੇ ਇਹਨੂੰ ਕਿਸੇ ਕੀਮਤ ਨਾਲ ਤੋਲਿਆ ਨਹੀਂ ਜਾ ਸਕਦਾ, ਇਹ ਬੱਚਿਆਂ ਨੂੰ ਵੀ ਪਤਾ ਸਾਡੇ india ਦੇ ਵਿੱਚ, punjab ਦੇ ਵਿੱਚ। ਤੁਹਾਡੇ ਤਾਂ ਪਤਾ ਨਹੀਂ, ਤੁਸੀਂ ਐਡੀਆਂ ਐਡੀਆਂ ਤੁਹਾਡੀਆਂ ਉਮਰਾਂ ਹੋ ਗਈਆਂ, ਤੁਸੀਂ ਜੱਬਲ ਦੇ ਜੱਬਲ ਹੀ ਰਹੋਗੇ, ਤੁਹਾਨੂੰ ਨਹੀਂ ਅਕਲ ਆਉਣੀ ਸਾਰੀ ਜ਼ਿੰਦਗੀ। ਇਹ ਇਹੋ ਜਿਹੀਆਂ ਗੱਲਾਂ ਬਾਹਲੀਆਂ ਕਰਦੇ ਜਿਹਨਾਂ ਦਾ ਮਤਲਬ ਹੀ ਨਹੀਂ ਬਣਦਾ, ਐਡੇ ਲੋਲੇ ਲੋਕ ਯਾਰ ਇਹ। ਤੁਸੀਂ ਇੱਕ ਗੱਲ ਹੋਰ ਵੇਖੋ, ਆਪਣਾ ਨਾ ਸਿੱਖ ਭਾਈ ਮਤਲਬ ਦਾ Pakistan ਦਾ ਪਤਾ ਨਹੀਂ ਕਿਹੜਾ ਲਾਹੌਰ ਸੀ, ਪਤਾ ਨਹੀਂ ਕਿਹੜਾ ਸ਼ਹਿਰ ਸੀ, ਉੱਥੇ ਨਾ ਜਦੋਂ ਸੁਣਦਾ ਹਾਰਨ ਕੈਨੇਡਾ ਵਾਲਿਓ ਸੁਣ ਲਓ। ਅੱਛਾ, ਉਹ ਨਾ ਲਾਹੌਰ ਸੀ ਸ਼ਹਿਰ, ਅਤੇ ਇਹਨਾਂ ਦੇ ਨਾ ਜਦੋਂ ਹੁੰਦੇ ਆ ਰੋਜੇ, ਇੱਕ ਵਾਰੀ ਹੋਰ ਸੁਣ ਲਓ, ਰੋਜੇ ਹੁੰਦੇ ਇਹਨਾਂ ਦੇ, ਮੈਨੂੰ ਲੱਗਦਾ ਮਹੀਨਾ ਚੱਲਦੇ ਆ ਉਹ। ਉਹਦੇ ਵਿੱਚ ਨਾ ਅਫਤਾਰੀ ਹੁੰਦੀ ਇੱਕ, ਸ਼ਾਇਦ ਇੱਕ ਮੈਂ ਭੁੱਲ ਗਿਆ ਵੀ ਮਤਲਬ ਤੜਕੇ ਜਲਦੀ ਉੱਠ ਕੇ ਖਾਣਾ ਖਾਂਦੇ ਹੁੰਦੇ ਆ, ਉਹ ਤੋਂ ਬਾਅਦ ਸ਼ਾਮ ਨੂੰ ਹੀ ਖਾਂਦੇ ਆ, ਉਦੋਂ ਪਹਿਲਾਂ ਮੈਨੂੰ ਲੱਗਦਾ ਪਾਣੀ ਵੀ ਨਹੀਂ ਪੀਂਦੇ ਹੁੰਦੇ। ਅਤੇ ਨਾ ਉਹ ਮਤਲਬ ਤੜਕੇ ਦੀ ਕਹਾਣੀ ਸ਼ਾਮ ਦੀ ਰੋਟੀ ਜਿਹੜੀ ਹੁੰਦੀ ਹੈ, ਅਤੇ ਉਹ ਆਪਣਾ ਸਿੱਖ ਭਾਈ ਖਵਾ ਰਿਹਾ ਸੀ ਵਾਧੂ ਮਤਲਬ ਮੁਸਲਮਾਨ ਭਰਾਵਾਂ ਨੂੰ ਆਪਣਿਆਂ ਨੂੰ। ਅਤੇ ਲੋਕ ਥੱਲੇ ਕਮੈਂਟ ਪਤਾ ਕੀ ਕਰੀ ਜਾਣ ਵੀ ਇਹਨੂੰ ਜੀ ਆਪਦਾ ਧਰਮ ਚੇਂਜ ਕਰ ਲੈਣਾ ਚਾਹੀਦਾ। ਅੱਛਾ ਐਂ ਵੀ ਲਿਖੀ ਜਾਣ ਵੀ ਕੰਮ ਤਾਂ ਚਲੋ ਠੀਕ ਕਰ ਰਿਹਾ, ਹੁਣ ਇਹ ਆਪਦਾ ਧਰਮ ਵੀ ਚੇਂਜ ਕਰ ਲੈ। ਲੈ ਉਹ ਸ਼ਾਬਾਸ਼ ਤੁਹਾਡੇ ਯਾਰ, ਬੰਦਾ ਜਿਹੜੇ ਧਰਮ ਦਾ ਮਰਜ਼ੀ ਆ ਯਾਰ, ਜਾਤਾਂ ਪਾਤਾਂ ਤਾਂ ਆਪਾਂ ਬਣਾਈਆਂ ਗਈਆਂ, ਬੰਦਾ ਤੁਹਾਡੀ ਸੇਵਾ ਇੱਕ ਕਿੰਨੇ ਜਣਿਆਂ ਦੀ ਕਰ ਰਿਹਾ, ਇਹ ਐ ਨਹੀਂ ਵੇਂਹਦੇ ਕਿ ਬੰਦਾ ਸੇਵਾ ਕਰ ਰਿਹਾ ਬਸ ਇਹਨੂੰ ਧਰਮ ਚੇਂਜ ਕਰ ਲੈਣਾ ਚਾਹੀਦਾ, ਇਹਨੂੰ ਇਸਲਾਮ ਉਹ ਅਪਣਾ ਲੈਣਾ ਚਾਹੀਦਾ। ਠੀਕ ਆ ਯਾਰ, ਚਲੋ ਹਰੇਕ ਦੇ ਧਰਮ ਦੀ ਇੱਜ਼ਤ ਕਰੋ, ਪਰ ਐਂ ਕਿਸੇ ਨੂੰ ਕਿਸੇ ਦਾ ਧਰਮ ਬਦਲਣ ਨੂੰ ਥੋੜ੍ਹੀ ਆਖੋਗੇ ਤੁਸੀਂ ਕਿਸੇ ਨੂੰ। ਅਗਲੇ ਨੇ ਜਿੱਥੇ ਜਨਮ ਲਿਆ, ਜਿੱਥੇ ਅਗਲੇ ਦੀ ਖੁਸ਼ੀ ਹੈ, ਜਿੱਥੇ ਅਗਲੇ ਦਾ ਪਰਿਵਾਰ ਹੈ, ਧੱਕੇ ਨਾਲ ਤੁਸੀਂ ਕਿਵੇਂ ਕਹਿ ਦੋਗੇ ਵੀ ਧਰਮ ਚੇਂਜ ਕਰ ਲੈ? ਐਂ ਨਹੀਂ ਚਾਹੀਦਾ ਯਾਰ, ਬੰਦੇ ਦੀ ਸੋਚ ਹੀ ਇਹੋ ਜਿਹੀ ਹੈ। ਸਰਪੰਚ ਸਾਹਿਬ, ਲਓ ਜੀ, ਅਸੀਂ ਸਾਡੇ ਸਰਪੰਚ ਸਾਹਿਬ ਦੇ ਛੋਟੇ ਬੇਟੇ ਰਣਜੀਤ ਸਿੰਘ ਥੋੜ੍ਹਾ ਜਿਹਾ ਫੋਨ 'ਚ ਬਿਜੀ ਸੀਗੇ। ਬਾਕੀ ਤੁਸੀਂ ਖੇਤਾਂ ਦਾ ਨਜ਼ਾਰਾ ਵੇਖੋ, ਪੂਰਾ ਰੌਣਕ ਮੇਲਾ। ਤੇ ਮੈਂ ਨਾ ਆਹ ਟਾਹਲੀ ਛਾਵੇਂ ਆ ਕੇ ਖੜ੍ਹਾ ਹੋਣਾ, ਤੇ ਹੁਣ ਮੇਰੇ ਮਨ ਨੂੰ ਮਾੜੀ ਰਾਹਤ ਮਿਲੀ ਹੈ। ਤੇ ਨਹੀਂ ਗਰਮੀ ਕਿੰਨੀ ਹੈ ਵੇਖ ਲਓ ਤੁਸੀਂ, ਹੁਮਸ ਹੋਈ ਪਈ ਪੂਰੀ ਪੂਰੀ ਗਰੀਨਰੀ ਹੈ, ਨਜ਼ਾਰੇਦਾਰ ਹੈ। ਬਸ ਐਂ ਵੀ ਮੀਂਹ ਤੋਂ ਬਾਅਦ ਇੱਕ ਦੋ ਦਿਨ ਥੋੜ੍ਹੀ ਹੁਮਸ ਤਾਂ ਰਹੂਗੀ, ਜਿੰਨੇ ਚਿਰ ਕਰੇਟਾਂ ਹੀ ਗਿੱਲੀਆਂ ਰਹਿੰਦੀਆਂ ਹੈਗੀਆਂ। ਅੱਛਾ, ਜਿਵੇਂ ਇਹ ਕਿੱਸਾ ਤੁਹਾਨੂੰ ਮੈਂ ਸੁਣਾਇਆ ਹੈਗਾ ਵੀ ਐਂ ਕਰਨ ਲੱਗ ਜਾਂਦੇ ਆ, ਜਦੋਂ ਨਾ Imrankhan ਸਾਹਿਬ ਨੇ ਫੋਟੋ ਪਾਈ ਹੈ ਬਾਬਾ ਜੀ ਨਾਨਕ ਦੀ ਗੁਰਪੁਰਬ ਵਾਲੇ ਦਿਨ, ਤੇ ਥੱਲੇ ਲੋਕ ਉਹਨਾਂ ਦੀ ਸੋਚ ਵੇਖੋ ਲਿਖੀ ਜਾਣ ਕਿ ਜੀ Khan ਸਾਹਿਬ ਦੀ ID hack ਹੋ ਗਈ, ਫਲਾਨਾ ਹੋ ਗਿਆ, ਧੌਂਕਾ ਹੋ ਗਿਆ। ਕਮਾਲ ਹੋ ਗਈ ਯਾਰ। ਉਹ ਜੱਬਲੋ ਤੁਹਾਡੇ ਦੇਸ਼ 'ਚ ਵੀ ਸਿੱਖ ਰਹਿੰਦੇ ਆ, ਤੇ ਕੀ ਕੁਛ ਕਰਿਆ ਸਿੱਖਾਂ ਨੇ ਤੁਹਾਡੇ ਵਾਸਤੇ? ਕਮਾਲ ਹੋ ਗਈ ਯਾਰ, ਕੀ ਤੁਹਾਨੂੰ ਨੁਕਸਾਨ ਦਿੱਤਾ?
ਸੋਚ ਵੇਖੋ ਤੁਸੀਂ ਯਾਰ ਇਹਨਾਂ ਬੰਦਿਆਂ ਦੀ ਯਾਰ। ਸਾਰੇ ਮਾੜੇ ਨਹੀਂ ਆਂਹਦਾ ਮੈਂ, ਆਪਣੇ ਵੀ ਹੋਣਗੇ, ਪਰ ਆਪਣੇ ਇਹਨਾਂ ਨਾਲੋਂ ਬਹੁਤ ਘੱਟ ਆ। ਇਹਨਾਂ ਦੇ ਤਾਂ ਸਾਰੇ ਐਂ ਸੂਹ ਹੀ ਹੈ ਨਹੀਂ। ਅਕੇ ਪੁੱਛੀ ਜਾਣ ਜੀ india ਕੇ ਚੰਨ ਤੇ ਪਹੁੰਚ ਗਿਆ, ਅਕੇ ਜੀ ਸਾਡੇ ਝੰਡੇ ਚੰਦ ਆ। ਤੁਸੀਂ ਆਪ ਹੀ ਚੰਦ ਹੀ ਹੋ। ਦੇਖ ਲਓ, ਸਾਰੇ ਲੋਲੇ ਦੇ ਲੋਲੇ। ਇੱਕ ਗੱਲ ਹੋਰ ਆ, ਜਿਹੜੀ ਗੱਲ ਤਾਂ ਮੈਨੂੰ ਜਮਾਂ ਨਹੀਂ ਚੰਗੀ ਲੱਗਦੀ, ਇੱਥੇ ਨਾ ਥੋੜ੍ਹਾ ਜਿਹਾ ਜਿਹੜੀਆਂ ਧੀਆਂ ਭੈਣਾਂ ਔਰਤਾਂ, ਉਹਨਾਂ ਦੀ ਇੱਜ਼ਤ ਘੱਟ ਕਰਦੇ ਆ ਲੋਕ ਇਹ। ਜਿਵੇਂ ਆਪਣੇ ਤਾਂ ਡਿਵੋਰਸ ਦੇਣਾ ਬਹੁਤ ਵੱਡੀ ਗੱਲ ਹੈ, ਇਹਨਾਂ ਨੇ ਤਾਂ ਆਮ ਗੱਲ ਹੀ ਹੈ, ਕੋਈ ਪਰਵਾਹ ਹੀ ਨਹੀਂ। ਬੁੜੀਆਂ ਵਿਚਾਰੀਆਂ ਬਹੁਤ ਮਤਲਬ ਚੁੱਪ ਕਰਕੇ ਨਾ ਕਸ਼ਟ ਝੱਲਦੀਆਂ ਹੈਗੀਆਂ। ਇਹਨਾਂ ਦੇ ਕਈ ਘਰਾਂ ਦੇ ਵਿੱਚ ਤਾਂ ਐਂ ਰਿਵਾਜ ਆ, ਜਿਵੇਂ ਘਰ ਵਾਲਾ ਰਾਜਾ ਹੁੰਦਾ ਅਤੇ ਘਰ ਵਾਲੀ ਰਾਣੀ ਵੀ ਨਹੀਂ, ਦਾਸੀ ਐਂ ਸੇਵਾ ਕਰੂਗੀ ਉਹਦੀ, ਲੱਤਾਂ ਬਾਹਾਂ ਘੁੱਟ ਲਟਰਮ ਪਟਰਮ। ਚਲੋ ਠੀਕ ਹੈ, ਸੇਵਾ ਕਰਨੀ ਚਾਹੀਦੀ, ਪਰ ਇਹ ਬਾਹਲੀ ਫੀਲਿੰਗ ਲੈ ਜਾਂਦੇ ਆ ਯਾਰ। ਤੁਸੀਂ ਮੈਨੂੰ ਦੱਸੋ, ਚਲੋ ਧਰਮ ਦੇ ਹਿਸਾਬ ਨਾਲ ਵਿਆਹ ਕਰਾਉਣਾ ਕਰਾ ਲੈਂਦੇ, ਕਈ ਵੱਧ ਵੀ ਕਰਾ ਲੈਂਦੇ ਆ, ਚਲੋ ਉਹ 'ਚ ਤਾਂ ਅਗਲਿਆਂ ਦੀ ਮਰਜ਼ੀ, ਅਗਲਿਆਂ ਦਾ ਧਰਮ ਹੈ। ਪਰ ਯਾਰ ਵੀ ਕਿਸੇ ਨਾਲ ਐਂ ਤਾਂ ਨਾ ਕਰੋ ਯਾਰ। ਉਹ ਵਿਚਾਰੀ ਨਾ ਇੱਕ ਹੈਗੀ ਆਪਣੀ ਪੱਤਰਕਾਰ ਹੈ, ਅਵੀਰਾ Khan ਸ਼ਾਇਦ, ਅਤੇ ਉਹਦਾ ਕੋਈ ਹੈਗਾ ਉੱਥੇ ਪਤਾ ਨਹੀਂ ਕੀ ਨਾਮ, ਮਗਰ ਜਾਨੀ ਲੱਗਦਾ ਉਹਦੇ ਨਾਲ ਵਿਆਹ ਹੋਇਆ ਸੀ ਦੂਜਾ ਮੈਨੂੰ ਲੱਗਦਾ, ਪਹਿਲਾਂ ਵੀ ਉਹਦੀ ਘਰ ਵਾਲੀ ਸੀ ਅਤੇ ਮਗਰ ਮੁੜ ਕੇ ਉਹ ਮੈਨੂੰ ਲੱਗਦਾ ਡਿਵੋਰਸ ਡਵਾਸ ਹੋ ਗਿਆ। ਹੁਣ ਆਇਆ ਵੀ ਅਗਾਂਹ ਜਿਹੜਾ ਜਵਾਕ ਹੈ ਵਿਚਾਰੇ, ਉਹਦੀ ਕੀ ਗਲਤੀ ਹੈ ਯਾਰ। ਅਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਮੈਂ ਤਾਂ ਹੀ ਆਣਾ। ਬਾਕੀ ਬਈ ਲੋਕਾਂ ਨੂੰ ਪਤਾ। ਅਤੇ ਹੁਣ ਤਾਂ ਵੈਸੇ ਸਾਰਾ ਕੁਛ ਆਪਦੀ ਮਰਜ਼ੀ ਨਾਲ ਹਰੇਕ ਬੰਦਾ ਕਰਦਾ, ਹਰੇਕ ਬੰਦੇ ਨੂੰ ਆਇਆ ਮੈਂ ਵੱਧ ਸਿਆਣਾ, ਗੱਲ ਸਹੀ ਹੈ। ਅਤੇ ਬਸ ਇਹਨਾਂ ਨੂੰ ਵੇਖ ਕੇ ਨਾ, ਕਈ ਬੰਦਿਆਂ ਨੂੰ ਵੇਖ ਕੇ ਤਾਂ ਵਾਕਈ ਗੁੱਸਾ ਜਿਹਾ ਆ ਜਾਂਦਾ ਯਾਰ। ਬਾਕੀ ਬੰਦੇ ਦੀ ਸੋਚ ਵੇਖੋ ਕਿਹੋ ਜਿਹੀ ਹੈ ਯਾਰ, ਸ਼ਾਬਾਸ਼ ਯਾਰ ਤੁਹਾਡੇ। ਚਲੋ ਹੁਣ ਕਿਸੇ ਦੀ ਸੋਚ ਤਾਂ ਆਪਾਂ ਬਦਲ ਨਹੀਂ ਸਕਦੇ, ਹਰ ਇੱਕ ਦੀ ਮਰਜ਼ੀ ਹੈ। ਆਪਾਂ ਤੁਹਾਨੂੰ ਐਂਡ 'ਤੇ ਇੱਕ ਹੀ ਗੱਲ ਕਹਿਣਾ ਚਾਹੁੰਦੇ ਹਾਂ, ਹੱਸਦੇ ਰਹੋ, ਵੱਸਦੇ ਰਹੋ, ਸਿਰਾਂ ਦੇ ਵਿੱਚ ਤੇਲ ਝੱਸਦੇ ਰਹੋ ਅਤੇ ਹਮੇਸ਼ਾ ਖੁਸ਼ ਰਹੋ, ਆਬਾਦ ਰਹੋ। ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਜੀ। ਓਕੇ ਦੋਸਤੋ, ਅਤੇ video ਧਿਆਨ ਨਾਲ ਦੇਖ ਲਿਓ ਅਤੇ ਇਹਨੂੰ ਦੱਬ ਕੇ share ਵੀ ਕਰ ਦਿਓ। ਦੋ ਚਾਰ ਗੱਲਾਂ ਤੁਹਾਡੇ ਨਾਲ ਅੱਜ ਦੀਆਂ। ਅਤੇ ਬਾਕੀ ਬਹੁਤ ਜਲਦੀ ਆਪਾਂ ਪੋਡਕਾਸਟ ਸ਼ੁਰੂ ਕਰ ਰਹੇ ਹਾਂ ਇੱਕ ਬਹੁਤ ਘੈਂਟ ਅਫਸਰ ਨਾਲ, ਅਤੇ ਉਮੀਦ ਹੈ ਤੁਹਾਨੂੰ ਪਸੰਦ ਵੀ ਆਊਗੀ। ਓਕੇ ਦੋਸਤੋ, ਬਾਏ ਬਾਏ।